ਇਹ ਬਈ ਜੋ ਪਲਾਟ ਦੇਖ ਰਹੇ ਹੋ ਤੁਸੀਂ, ਇਹ watermelon sugar 74 from Greenfield Seeds Company. ਇਹ ਸ਼ੂਗਰ 74 ਵੈਰਾਈਟੀ ਹੈ। ਦੇਖੋ ਕਿਸ ਤਰ੍ਹਾਂ ਪੀਸ, 5 ਤੋਂ 6 ਕਿਲੋ ਦੀ ਐਵਰੇਜ ਔਰ ਯੀਲਡ ਤੁਹਾਡੇ ਸਾਹਮਣੇ ਹੈ। ਵੇਲ ਦੀ ਗਰੋਥ ਕਿਆ ਫਸਟ ਕਲਾਸ ਹੈ। ਖਾਲਸਾ ਜੀ, ਕਿਸ ਤਰ੍ਹਾਂ ਲੱਗੀ ਵੈਰਾਈਟੀ?
ਬਹੁਤ ਵਧੀਆ ਜੀ, ਨੰਬਰ 1 ਆ।
ਜਿੰਨਾ ਕਿ ਤੁਹਾਨੂੰ ਇਹਦੇ ਪ੍ਰਤੀ ਕਿਹਾ ਸੀ, ਉਨਾ ਕੁ ਨਿਕਲੀ ਹੈ ਕਿ ਨਹੀਂ, ਦੱਸੋ?
ਉਸ ਤੋਂ ਉੱਪਰ ਹੀ ਆ ਜੀ, ਘੱਟ ਨਹੀਂ। ਜੇ ਤੁਸੀਂ 19 ਕਿਹਾ, 21 ਆ ਜੀ ਇਹਦਾ।
ਅੱਛਾ ਜੀ।
ਹਾਂਜੀ।
ਕੀ ਸਾਈਜ਼ ਇਹਨੂੰ ਤੁਸੀਂ ਰਿਕਮੈਂਡ ਕਰਦੇ ਆ, ਐਵਰੇਜ ਕੀ ਸਾਈਜ਼ ਹੈ?
ਮੇਰੇ ਹਿਸਾਬ ਨਾਲ ਸਾਰੇ ਇਸ ਟਾਈਮ ਦੀ ਪ੍ਰੋਪਰ 5.5, 6 ਕਿਲੋ ਦੇ ਤਾਂ ਹੈਗੇ ਹੀ ਆ ਜੀ।
5 ਤੋਂ 6 ਕਿਲੋ ਦੇ।
ਜੋ ਵੀ ਲੱਗਿਆ ਹੋਇਆ ਮਤਲਬ ਇੱਕੋ ਸਾਈਜ਼ ਦੇ ਆ।
ਹੋਰ ਭਾਈ, ਤੁਹਾਨੂੰ ਕੀ ਖਾਸੀਅਤ ਲੱਗੀ? ਜੋ ਚੀਜ਼ ਮੈਂ ਤੁਹਾਨੂੰ ਦੱਸੀ ਸੀ ਇਹਦੀ ਵੀ ਇਹ ਇਕਸਾਰਤਾ ਹੋਵੇਗੀ ਫਰੂਟ ਦੀ, ਉਹ ਚੀਜ਼ ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਹੈਗੀ ਆ।
ਹੈਂ, ਜਿਸ ਤਰ੍ਹਾਂ ਕਿਸਾਨ ਭਰਾਓ ਤੁਹਾਡੇ ਸਾਹਮਣੇ ਪਏ ਨੇ ਪੀਸ, ਦੇਖੋ ਜੀ, ਚਾਰ ਫਰੂਟ ਹੋਣਗੇ ਤੇ ਚਾਰੇ ਇੱਕ ਸਾਈਜ਼ ਦੇ ਹੋਣਗੇ। ਇਹ ਨਹੀਂ ਕਿ ਇੱਕ ਫਰੂਟ 4 ਕਿਲੋ ਦਾ, ਦੂਸਰਾ ਕਿਲੋ ਦਾ, ਡੇਢ ਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ। ਅਗਲੇ ਸਾਲ ਦਾ ਕੀ ਮਾਨ ਆ ਫਿਰ ਜੀ? ਅਗਲੇ ਸਾਲ ਦਿਓਗੇ ਸਾਨੂੰ ਮੌਕਾ ਪੂਰਾ ਕਿ ਨਹੀਂ ਸ਼ੂਗਰ 74 ਵਾਸਤੇ?
ਬਿਲਕੁਲ, ਬਿਲਕੁਲ, ਬਿਲਕੁਲ ਦੇਵਾਂਗੇ।
ਪੂਰਾ ਜੀ, ਪੂਰਾ ਮੌਕਾ ਦੇਵਾਂਗੇ ਜੀ।
ਹਾਂ, ਹਾਂਜੀ।
ਠੀਕ ਹੈ ਭਾਜੀ।
ਇਧਰ ਸ਼ਾਹ
ਨਹੀਂ ਨਹੀਂ, ਮਿਲੇਗਾ।
ਭਾਜੀ ਹੁਣਾਂ ਦਾ ਇਹੀ ਪਿੰਡ ਹੈ?
ਹਾਂਜੀ, ਕਾਲਾ ਖੇੜਾ ਜੀ।
ਭਾਜੀ, ਆਪਣਾ ਇਹੀ ਪਿੰਡ? ਅੱਛਾ ਅੱਛਾ।
ਹਾਂਜੀ, ਕਾਲਾ ਖੇੜਾ ਪਿੰਡ ਹੈ ਇਹਨਾਂ ਦਾ।
ਭਾਜੀ, ਕਿਸ ਤਰ੍ਹਾਂ ਲੱਗੀ ਵੈਰਾਈਟੀ? ਇਸ ਤੋਂ ਪਹਿਲਾਂ ਕਿਹੜੀ ਲਾਉਂਦੇ ਸੀ ਆਪਾਂ?
ਬਹੁਤ ਵਧੀਆ ਭਾਜੀ। ਆਪਾਂ ਇਹ ਤੋਂ ਪਹਿਲਾਂ ਨਾਮਧਾਰੀ ਜੀ, ਹਨੀ ਪਲੱਸ।
ਹਾਂ, ਉਹਦੇ ਮੁਕਾਬਲੇ ਕਿਉਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਵਧੀਆ ਵੈਰਾਈਟੀ।
ਵਧੀਆ ਉਸ ਤੋਂ ਪਲੱਸ ਹੈ ਜਾਂ ਕਿੱਦਾਂ?
ਹਾਂਜੀ, ਨਹੀਂ, ਪਲੱਸ ਹੈ।
ਬਰਾਬਰ ਪਲੱਸ। ਠੀਕ ਹੈ ਭਾਜੀ।
40-50 ਖੇਤ ਲਾਉਂਦੇ ਆ ਜੀ।
ਕਿਹੜੀ ਚੀਜ਼ ਖਾਸੀਅਤ ਤੁਹਾਨੂੰ ਉਹਨੂੰ ਇਹ 'ਚ ਬਿਹਤਰ ਲੱਗੀ?
ਇਹਦਾ ਸਾਈਜ਼ ਵੱਡਾ ਜੀ ਔਰ ਦਾਣਾ ਵੀ ਜ਼ਿਆਦਾ ਲੱਗਾ ਹੋਇਆ ਉਹਨਾਂ।
ਠੀਕ ਹੈ। ਹਾਂ, ਨੰਬਰ ਆਫ ਫਰੂਟ ਜ਼ਿਆਦਾ ਔਰ ਸਾਈਜ਼ ਵੀ ਸੋਹਣਾ, ਔਰ ਜੇ ਨੰਬਰ ਆਫ ਫਰੂਟ ਜ਼ਿਆਦਾ ਤਾਂ ਨੈਚੁਰਲ ਆ ਵੀ ਝਾੜ ਜ਼ਿਆਦਾ ਹੀ ਆਉਣਾ ਉਹਦੇ ਨਾਲੋਂ।
ਹਾਂਜੀ, ਔਰ ਬੇਲ ਵੀ ਬੇਲ ਵੀ ਉਹਨਾਂ ਵਧੀਆ ਜੀ।
ਵੇਲ ਵੀ ਵਧੀਆ ਹੈ ਨਾ। ਔਰ ਫਿਰ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਸਿਫਾਰਸ਼ ਕਰੋਗੇ?
ਅਸੀਂ ਤਾਂ ਇਹ ਕਹਾਂਗੇ ਜੀ, ਲਾਓ, ਵਧੀਆ ਚੀਜ਼ ਆ।
ਸ਼ੂਗਰ 74 ਇਹਨੂੰ ਰਿਕਮੈਂਡ ਕਰਾਂਗੇ, ਔਰ ਰੇਟ ਵਾਈਜ਼ ਵੀ ਬਿਲਕੁਲ ਰੀਜ਼ਨੇਬਲ ਆ ਰੇਟ।
ਹਾਂਜੀ, ਸ਼ੂਗਰ 74 ਵਧੀਆ ਚੀਜ਼ ਹੈ ਜੀ। ਬਿਲਕੁਲ ਜੀ, ਮੰਡੀਕਰਨ ਵੀ ਇਹਦਾ ਵਧੀਆ ਆਊਗਾ ਤਾਂ।
ਮੰਡੀਕਰਨ ਫਸਟ ਕਲਾਸ, ਕੈਪਸੂਲ ਸ਼ੇਪ ਦੀ ਮੇਨ ਡਿਮਾਂਡ ਆ ਵਪਾਰੀ ਦੀ। ਠੀਕ ਹੈ ਜੀ। ਤੁਸੀਂ ਸਾਰੇ ਇੱਥੇ ਆਏ ਜੀ, ਗ੍ਰੀਨਫੀਲਡ ਕੰਪਨੀ ਵੱਲੋਂ ਮੈਂ ਰਣਜੀਤ ਸਿੰਘ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਜੀ। ਠੀਕ ਹੈ ਜੀ,
ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਜ਼ਿਮੀਂਦਾਰਾਂ ਨੂੰ ਆਪਣੇ ਇਹ ਫਸਲ ਬਾਰੇ ਔਰ ਵਧੀਆ ਸੀਡ ਬਾਰੇ ਜਾਣਕਾਰੀ ਦੇ ਰਹੇ ਹੋ। ਅਸੀਂ ਆਲਮਪੁਰ ਬੱਕਾ ਵੱਲੋਂ ਵੀ ਆਪ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਸ਼ੁਕਰੀਆ ਸਰ, ਸ਼ੁਕਰੀਆ। ਅਸੀਂ ਇਸੇ ਤਰ੍ਹਾਂ ਤੁਹਾਡੀ ਸੇਵਾ ਦੇ ਵਿੱਚ ਗ੍ਰੀਨਫੀਲਡ ਵੱਲੋਂ ਸੇਵਾਵਾਂ ਨਿਭਾਉਂਦੇ ਰਹਾਂਗੇ।
Thank
ਧੰਨਵਾਦ ਜੀ। ਓਕੇ ਜੀ।
ਮੈਂ ਬਲਵੀਰ ਸਿੰਘ ਜੌਹਲ, ਭਾਰਤੀ ਕਿਸਾਨ ਯੂਨੀਅਨ, ਪਿੰਡ ਆਲਮਪੁਰ ਬੱਕਾ। ਜੋ ਮੈਂ ਇਸ ਸਾਲ ਗ੍ਰੀਨ ਫੀਲਡ ਸ਼ੂਗਰ 74 ਦੀ, ਜਿਹਨੂੰ ਪੰਜਾਬੀ 'ਚ ਅਸੀਂ ਦੁਹਾਣਾ ਕਹਿੰਦੇ ਹਾਂ, ਇੰਗਲਿਸ਼ ਅਸੀਂ ਵਾਟਰਮੈਲਨ ਕਹਿੰਦੇ ਹਾਂ, ਮੈਂ ਫਸਲ ਲਗਾਈ ਸੀ।
ਇਸ ਤੋਂ ਸਾਡੇ ਕਰਤਾਰਪੁਰ ਤੋਂ ਭਾਈ ਅਮਰੀਕ ਸਿੰਘ, ਜੋ ਬਹੁਤ ਹੀ ਸੂਝਵਾਨ ਤੇ ਮਿਹਨਤੀ ਇਨਸਾਨ ਹਨ, ਉਹਨਾਂ ਦੇ ਉਪਰਾਲੇ ਦੇ ਨਾਲ ਇਹ ਮੈਂ ਫਸਲ ਲਾਈ ਆ। ਤੁਸੀਂ ਦੇਖ ਸਕਦੇ ਹੋ, ਮੈਂ ਕੈਮਰੇ ਵਾਲੇ ਨੂੰ ਕਹਾਂਗਾ ਵੀ ਆ ਤੁਸੀਂ ਸਾਹਮਣੇ ਦਿਖਾ ਲਓ। ਮੈਂ ਸਭ ਤੋਂ ਵਧੀਆ ਜਿਹੜੀ ਫਸਲ ਹੋਈ ਆ, ਤਕਰੀਬਨ ਪਲੱਸ 200 ਤੋਂ ਉੱਪਰ ਦਾ ਇਹਦਾ ਝਾੜ ਆ
ਇਹਦਾ ਸਾਈਜ਼ 4 ਤੋਂ 6, ਵਜਨ 4 ਕਿਲੋ ਤੋਂ 6।
ਤੇ ਇੱਕ ਪੀਸ ਦਾ ਵਜਨ ਤਕਰੀਬਨ 4.5 ਕਿਲੋ ਤੋਂ ਤਕਰੀਬਨ ਉੱਪਰ ਆ। ਇਸ ਵੇਲੇ ਸਾਡੇ ਲੇਬਰ ਜਿਹੜੀ ਤੜਾਈ ਕਰ ਰਹੀ ਆ, ਮੈਂ ਕੈਮਰੇ ਕਰਾਂਗਾ ਉਧਰ ਸਾਡੇ ਜਿਹੜੀ ਲੇਬਰ ਉਹ ਤੜਾਈ ਕਰ ਰਹੀ, ਉਹ ਵੀ ਦਿਖਾ ਲੈਣਾ। ਤਕਰੀਬਨ ਇਹ ਸਭ ਤੋਂ ਵਧੀਆ ਸੀਲਡ ਜਿਹੜਾ ਮੈਂ ਦੇਖਿਆ ਆ ਤੇ ਇਹਦੀ ਜਿਹੜੀ ਮਿਹਨਤ ਹੈਗੀ ਆ ਭਾਈ ਆਪਣੇ ਅਮਰੀਕ ਸਿੰਘ, ਜੋ ਸਾਡੇ ਨਾਲ ਹਰ ਵੇਲੇ ਕਿਸਾਨੀ ਦੇ ਨਾਲ ਤਤਪਰ ਰਹਿੰਦੇ ਹਨ। ਪਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ, ਜੇ ਉਹਨਾਂ ਨੇ ਕੋਈ ਆਪਣਾ ਸਵਾਲ ਜ਼ਿਮੀਂਦਾਰ ਦੇ ਹੋਣ ਦੇ ਨਾਤੇ, ਮੈਂ ਬਹੁਤ ਛੋਟਾ ਜ਼ਿਮੀਂਦਾਰ ਹਾਂ ਇਸ ਨਗਰ ਦਾ, ਉਹ ਮੈਨੂੰ ਪੁੱਛਣ।
ਬਸ ਜੀ ਠੀਕ ਆ, ਹੋਰ ਕੁਛ ਨਹੀਂ।
ਤੇ ਬਾਕੀ ਵੀ ਜਿਹੜਾ ਸਾਈਜ਼ ਹੈ, ਇਹ ਦੇਖਣ ਵਿੱਚ ਵੀ ਬਹੁਤ ਸੋਹਣਾ ਹੈ।
ਬਸ ਇਹ ਦੱਸ ਦਿਓ, ਇਹਦਾ ਸਾਈਜ਼ ਦੱਸ ਦਿਓ ਵੀ। 4 ਤੋਂ 6।
ਤਕਰੀਬਨ 4.5 5 ਕਿਲੋ ਦਾ weight ਆ ਕਰਦਾ, ਉਹ ਮੈਨੂੰ ਪੁੱਛਣ।
ਬਸ ਜੀ ਠੀਕ ਆ, ਹੋਰ ਕੁਛ ਨਹੀਂ।
ਤੇ ਬਾਕੀ ਵੀ ਜਿਹੜਾ ਸਾਈਜ਼ ਹੈ, ਇਹ ਦੇਖਣ ਵਿੱਚ ਵੀ ਬਹੁਤ ਸੋਹਣਾ ਹੈ।
ਬਸ ਇਹ ਦੱਸ ਦਿਓ, ਇਹਦਾ ਸਾਈਜ਼ ਦੱਸ ਦਿਓ ਵੀ। 4 ਤੋਂ 6।
ਤਕਰੀਬਨ 4.5 5 ਕਿਲੋ ਦਾ weight ਆ। ਤੇ ਮੈਂ ਸਾਰੇ ਜ਼ਿਮੀਂਦਾਰਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਅੱਗੇ ਤੋਂ ਵੱਧ ਤੋਂ ਵੱਧ ਇਹ ਜਿਹੜੀ ਫਸਲ ਲਾਓ ਤੇ ਵੱਧ ਤੋਂ ਵੱਧ ਫਸਲ ਲਾ ਕੇ ਤੁਸੀਂ ਵੱਧ ਮੁਨਾਫਾ ਕਮਾ ਸਕਦੇ ਹੋ। ਇਸ ਵੇਲੇ ਇਸ ਨੂੰ ਕੋਈ ਰੋਗ ਨਹੀਂ ਹੈ, ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਆ। ਬਹੁਤ ਹੀ ਵਧੀਆ ਜਿਹੜੀ ਫਸਲ ਹੈ। ਸੋ ਸਾਡੇ ਆਲੇ ਦੁਆਲੇ ਲਾਗੇ ਬਹੁਤ ਸਾਰੀ ਫਸਲ ਲੱਗੀ ਹੈ, ਪਰ ਜੋ ਫਸਲ ਅਸੀਂ ਇਸ ਆਲਮਪੁਰ ਬੱਕਾ ਵਿਖੇ ਅਸੀਂ ਲਗਾਈ ਆ, ਪਰ ਜੋ ਭਾਈ ਅਮਰੀਕ ਸਿੰਘ ਕਰਤਾਰਪੁਰ ਤੋਂ ਜਿਹੜੇ ਕਾਫੀ ਮਹੀਨਿਆਂ ਤੋਂ ਮਿਹਨਤ ਕਰ ਰਹੇ ਹਨ, ਪਰ ਉਹਨਾਂ ਦੀ ਮਿਹਨਤ ਦੇ ਨਾਲ ਇਹ ਫਸਲ ਨੂੰ ਰੰਗ ਲੱਗੇ ਹਨ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਜ਼ਿਮੀਂਦਾਰਾਂ ਨੂੰ, ਵੱਧ ਤੋਂ ਵੱਧ ਗ੍ਰੀਨਫੀਲਡ ਸ਼ੂਗਰ 74 ਲਗਾਓ, ਵੱਧ ਤੋਂ ਵੱਧ ਮੁਨਾਫਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਡਿੱਗ ਪਿਆ।